ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ। ਸਭ ਨਾਲੋਂ ਪਹਿਲਾਂ ਇਸ ਵੀਡੀਓ ਰਸਤੇ ਮੈਂ ਗੁਰਦਾਸਪੁਰ ਤੇ ਆਸੇ-ਪਾਸੇ ਦੇ ਜਿੰਨੇ ਵੀ ਪਿੰਡਾਂ ਦੇ ਲੋਕ ਨੇ, ਉਹਨਾਂ ਨੂੰ ਇਹ ਇਨਫੋਰਮੇਸ਼ਨ ਦੇਣਾ ਚਾਹੁੰਦਾ ਹਾਂ ਕਿ ਮੈਂ ਸਿੱਧੂ Gastro and Liver Super Speciality Centre ਆਪਣਾ ਨਵਾਂ, ਜਿਹੜਾ ਕਿ ਬਿਲਕੁਲ ਸਿਵਲ ਹਸਪੀਟਲ ਰੋਡ ਨੂੰ ਜਿਹੜਾ ਆਪੋਜ਼ਿਟ ਉਹਦੇ ਨੈਸ਼ਨਲ ਹਾਈਵੇ ਹੈ, ਜਿਹੜਾ ਅੰਮ੍ਰਿਤਸਰ ਬਟਾਲਾ ਰੋਡ ਜਾਂਦਾ ਹੈ, ਉਹਦੇ ਉੱਤੇ ਨਵਾਂ ਬਣਾਇਆ ਹੈ। ਇਸ ਦੇ ਵਿੱਚ ਅਸੀਂ ਓ ਪੀ ਡੀ ਦੀ ਜਿਹੜੀ ਮੇਰੀ ਫੈਸਿਲਿਟੀ, ਜਿਹੜੀ ਕਿ ਪੁਰਾਣੀ ਜਿੱਦਾਂ ਚੱਲਦੀ ਆ ਰਹੀ ਸੀਗੀ ਕਿ ਸਵੇਰੇ ਨੌ ਵਜੇ ਤੋਂ ਲੈ ਕੇ ਦੋ ਵਜੇ ਤੱਕ ਅਤੇ ਸ਼ਾਮੀ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ, ਮੰਡੇ ਟੂ ਸੈਚਰਡੇ, ਉਸ ਦੇ ਨਾਲ ਨਾਲ ਮੈਂ ਟਵੰਟੀ ਫੋਰ ਆਵਰ ਇੱਥੇ ਐਮਰਜੈਂਸੀ ਸ਼ੁਰੂ ਕੀਤੀ ਹੈ ਕਿ ਅਗਰ ਦੇਰ ਸਵੇਰ ਕਿਸੇ ਨੂੰ ਲੀਵਰ ਦੀ ਸਮੱਸਿਆ ਹੋਵੇ, ਪੇਟ ਦੀ ਸਮੱਸਿਆ ਹੋਵੇ, ਪੈਨਕ੍ਰੀਆਸ ਦੀ ਸਮੱਸਿਆ ਹੋਵੇ, ਕਿਸੇ ਵੀ ਤਰੀਕੇ ਦੀ ਗੈਸਟਰੋ ਔਰ ਲੀਵਰ ਦੇ ਰਿਲੇਟਡ ਪ੍ਰੋਬਲਮ ਹੋਵੇ, ਤਾਂ ਟਵੰਟੀ ਫੋਰ ਇੰਟੂ ਸੈਵਨ ਉਹ ਮੈਨੂੰ ਇੱਥੇ ਆ ਕੇ ਦਿਖਾ ਸਕਦਾ ਹੈ। ਉਸ ਦੇ ਨਾਲ ਨਾਲ ਓ ਪੀ ਡੀ ਦੇ ਨਾਲ ਨਾਲ ਮੈਂ ਇੱਥੇ ਐਡਮਿਸ਼ਨ ਵੀ ਆਪਣਾ ਸਟਾਰਟ ਕਰ ਦਿੱਤਾ ਹੈ ਕਿ ਕਈ ਵਾਰ ਪੇਸ਼ੈਂਟ ਥੋੜ੍ਹਾ ਸਿੱਕ ਹੁੰਦਾ ਹੈ, ਜਿਸ ਨੂੰ ਓ ਪੀ ਡੀ ਦੀ ਨਹੀਂ ਬਲਕਿ ਐਡਮਿਸ਼ਨ ਦੀ ਜ਼ਰੂਰਤ ਪੈਂਦੀ ਹੈ, ਤਾਂ ਅਸੀਂ ਉਸ ਪੇਸ਼ੈਂਟ ਨੂੰ ਇੱਥੇ ਐਡਮਿਟ ਵੀ ਕਰਦੇ ਹਾਂ। ਬਾਕੀ ਤਾਂ ਜੋ ਵੀ ਲੇਟੈਸਟ ਟੈਕਨੋਲੋਜੀਜ਼ ਗੈਸਟਰੋ ਦੇ ਰਿਲੇਟਡ ਹੈ, ਜਿੱਦਾਂ ਕਿ ਐਂਡੋਸਕੋਪੀ ਹੈ, ਕੋਲੋਨੋਸਕੋਪੀ ਹੈ, ਸਿਗਮੋਇਡੋਸਕੋਪੀ ਹੈ, E R C P procedure ਹੈ, ਠੀਕ ਹੈ, ਕੋਈ ਵੀ ਇੰਟਰਵੈਂਸ਼ਨ, ਕਿਸੇ ਨੂੰ ਖੂਨ ਦੀ ਉਲਟੀ ਆ ਰਹੀ ਹੈ, ਲੈਟਰਿੰਗ ਦੇ ਰਸਤੇ ਖੂਨ ਆ ਰਿਹਾ ਹੈ, ਲੀਵਰ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਹੈ, ਸਿਰੋਸਿਸ ਹੈ, ਪੇਟ 'ਚ ਪਾਣੀ ਭਰਿਆ ਹੈ, ਕਾਲਾ ਪੀਲੀਆ ਹੈ, ਉਹ ਹਰੇਕ ਤਰੀਕੇ ਦਾ ਇੱਥੇ ਮੈਂ ਇਲਾਜ ਕਰ ਰਿਹਾ ਹਾਂ। ਜਿੱਦਾਂ ਕਿ ਆਲਮੋਸਟ ਮੇਰੇ ਖਿਆਲ ਨਾਲ ਗੁਰਦਾਸਪੁਰ ਦੇ ਲੋਕ ਲੋਕਾਂ ਨੂੰ ਪਹਿਲਾਂ ਵੀ ਪਤਾ ਸੀ ਕਿ ਮੇਰਾ ਪਹਿਲਾ ਜਿਹੜਾ ਸੈਂਟਰ ਸੀ ਉਹ ਸ਼ੁਭਮ ਇਨਕਲੇਵ ਆਪਣਾ ਬਟਾਲੇ ਰੋਡ 'ਤੇ ਸੀ। ਉਹ ਹੁਣ ਸ਼ਿਫਟ ਹੋ ਕੇ ਅਸੀਂ ਜਿਹੜਾ ਕਿ ਸਿਵਲ ਹਸਪੀਟਲ ਦੇ ਬਿਲਕੁਲ ਲਾਗੇ ਮੇਨ ਨੈਸ਼ਨਲ ਹਾਈਵੇ ਦੇ ਉੱਤੇ, ਜਿਹੜਾ ਕਿ ਅੰਮ੍ਰਿਤਸਰ ਬਟਾਲਾ ਰੋਡ ਹੈ, ਉਹਦੇ ਉੱਤੇ ਅਸੀਂ ਸ਼ਿਫਟ ਕਰ ਲਿਆ ਹੈ ਅਤੇ ਹੁਣ ਇਹ ਫੁੱਲੀ ਵਰਕ, ਮਤਲਬ ਟਵੰਟੀ ਫੋਰ ਇੰਟੂ ਸੈਵਨ ਵਰਕਿੰਗ।
Sir, ਇਹ ਕੀ ਲੋੜ ਮਹਿਸੂਸ ਹੋਈ?
ਦੇਖੋ, ਲੋੜ ਇਹ ਹੁੰਦੀ ਹੈ ਕਿ ਜਿੱਦਾਂ ਪਹਿਲਾਂ ਸਿਰਫ ਮੇਰੀ ਓ ਪੀ ਡੀ ਸੀ ਤਾਂ ਐਡਮਿਸ਼ਨ ਦੇ ਵਿੱਚ ਕਾਫੀ ਦਿੱਕਤ ਆਉਂਦੀ ਸੀ। ਜਿਹੜੇ ਪੇਸ਼ੈਂਟ ਸਿੱਕ ਹੁੰਦੇ ਸੀਗੇ, ਫਿਰ ਮੈਨੂੰ ਉਹਨਾਂ ਨੂੰ ਮੈਨੇਜ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਸੀ। ਹੁਣ ਇਹ ਹੈ ਕਿ ਜਿਹੜੇ ਪੇਸ਼ੈਂਟ ਥੋੜ੍ਹੇ ਸਿੱਕ ਨੇ, ਜਿਹੜੇ ਅੰਮ੍ਰਿਤਸਰ ਜਾਂਦੇ ਆ, ਜਲੰਧਰ ਜਾਂ ਲੁਧਿਆਣੇ ਜਾਂਦੇ ਹੈ, ਉਹਨਾਂ ਪੇਸ਼ੈਂਟਸ ਨੂੰ ਮੈਂ ਆਪਣੇ ਸੈਂਟਰ ਦੇ ਵਿੱਚ ਐਡਮਿਟ ਕਰਕੇ ਉਹਨਾਂ ਦਾ ਇੱਕ ਚੰਗੇ ਤਰੀਕੇ ਨਾਲ ਇਲਾਜ ਕਰ ਸਕਦਾ ਹਾਂ। ਸਭ ਨਾਲੋਂ ਇੰਪੋਰਟੈਂਟ ਚੀਜ਼ ਮੈਂ ਮਤਲਬ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਸਿਰਫ ਅਤੇ ਸਿਰਫ ਗੈਸਟਰੋ ਸੈਂਟਰ ਹੈ। ਇੱਥੇ ਗੈਸਟਰੋ ਅਤੇ ਲੀਵਰ ਦੀ ਹੀ ਸਮੱਸਿਆ ਦਾ ਹੱਲ ਹੈ। ਔਰ ਇਹ ਚੀਜ਼ ਮੈਂ ਤਾਂ ਦੱਸਣਾ ਚਾਹੁੰਦਾ ਹਾਂ ਕਿਉਂਕਿ ਦੇਖੋ, ਜਿਹੜੇ ਪੇਸ਼ੈਂਟ ਨੂੰ ਮੈਂ ਐਡਮਿਟ ਕਰਨਾ ਹਾਂ, ਤਾਂ ਉਹਨਾਂ ਪੇਸ਼ੈਂਟ ਦੇ ਨਾਲ ਮੈਂ ਇੱਥੇ ਚੌਵੀ ਘੰਟੇ ਅਵੇਲੇਬਲ ਹਾਂ, ਟਵੰਟੀ ਫੋਰ ਆਵਰ ਅਵੇਲੇਬਲ ਹੈ। ਮਤਲਬ ਕਿ ਲੋਕਾਂ ਨੂੰ ਇਹ ਹੁੰਦਾ ਕਿ ਕੋਈ ਬਾਹਰੋਂ ਆ ਕੇ ਡਾਕਟਰ ਸਾਨੂੰ ਦੇਖ ਕੇ ਫਿਰ ਉਹ ਚਲਾ ਗਿਆ, ਪਤਾ ਨਹੀਂ ਉਹ ਦੁਬਾਰਾ ਆਏਗਾ ਜਾਂ ਨਹੀਂ ਆਏਗਾ, ਸਾਨੂੰ ਦਾਖਲ ਕਰਕੇ ਚਲਾ ਗਿਆ। ਲੇਕਿਨ ਮੈਂ ਲੋਕਾਂ ਨੂੰ ਇਹ ਸ਼ੋਰ ਕਰਨਾ ਚਾਹੁੰਦਾ ਹਾਂ ਕਿ ਜੇ ਮੈਂ ਤੁਹਾਨੂੰ ਇੱਥੇ ਦਾਖਲ ਕੀਤਾ ਹੈ ਤਾਂ ਟਵੰਟੀ ਫੋਰ ਆਵਰ ਮੈਂ ਤੁਹਾਡੇ ਲਈ ਇੱਥੇ ਬੈਠਾ ਹਾਂ। ਸਵੇਰੇ, ਦੁਪਹਿਰੇ, ਸ਼ਾਮੀ, ਤਿੰਨ ਤਿੰਨ ਚਾਰ ਚਾਰ ਵਾਰ ਮੈਂ ਤੁਹਾਡਾ ਰਾਊਂਡ ਕਰਕੇ ਪੇਸ਼ੈਂਟ ਨੂੰ ਜਿਹੜੇ ਵੀ ਅਸੀਂ ਦਾਖਲ ਕਰਦੇ ਹਾਂ, ਕੋਈ ਵੀ ਉਹਦੇ ਵਿਚਕਾਰ ਵੀ ਇੰਟਰਮਿਟੈਂਟ ਪ੍ਰੋਬਲਮ ਆਉਂਦੀ ਹੈ ਤਾਂ ਮੈਂ ਇਮੀਡੀਏਟਲੀ ਵਿਦਇਨ ਟੂ ਸੈਕਿੰਡ ਪੇਸ਼ੈਂਟ ਨੂੰ ਦੇਖ ਸਕਦਾ। ਇਹ ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਕਿ ਜਿਹੜਾ ਡਾਕਟਰ ਨੇ ਦਾਖਲ ਕੀਤਾ, ਉੱਥੇ ਬੈਠਾ ਹੈ, ਉਹਦੀ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਜਿਹੜਾ ਐਡਮਿਟਿਡ ਪੇਸ਼ੈਂਟ ਹੈ ਉਹਨੂੰ ਦੇਖੇ। ਇਹ ਨਹੀਂ ਕਿ ਕੋਈ ਪੇਸ਼ੈਂਟ, ਕੋਈ ਡਾਕਟਰ ਬਾਹਰੋਂ ਆਇਆ ਹੈ, ਬਸ ਇੱਕ ਵਾਰ ਦੇਖ ਕੇ ਦੋ ਦਿਨ ਬਾਅਦ ਜਾਂ ਤਿੰਨ ਦਿਨ ਬਾਅਦ ਆਏਗਾ ਜੀ, ਉਹਦਾ ਰਾਊਂਡ ਹੋਏਗਾ, ਇੱਦਾਂ ਨਹੀਂ। ਮੈਂ ਇੱਥੇ ਅਵੇਲੇਬਲ ਹਾਂ ਟਵੰਟੀ ਫੋਰ ਆਵਰ। ਜੇ ਤੁਹਾਨੂੰ ਮੈਂ ਐਡਮਿਟ ਕੀਤਾ ਹੈ ਤਾਂ ਉਹ ਮੇਰੀ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਦੇਖਣਾ, ਤੁਹਾਡਾ ਪ੍ਰੋਪਰ ਟਰੀਟਮੈਂਟ ਕਰਨਾ, ਚੇਂਜ ਕਰਨਾ ਜਾਂ ਨਹੀਂ ਕਰਨਾ, ਹਰ ਚੀਜ਼ ਦੀ ਫੈਸਿਲਿਟੀ ਇੱਥੇ ਅਵੇਲੇਬਲ।
ਠੀਕ ਹੈ।